ਮੈਥੋਂ ਭੁੱਲਾਂ ਹੋਈਆਂ ਜਾਂ ਸਾਥੋਂ ਭੁੱਲਾਂ ਹੋਈਆਂ। ਕਿਹੜੀਆਂ? ਜੇ ਤੁਸੀਂ ਆਪਦੀ ਕਿਸੇ ਗਲਤੀ ਨੂੰ ਪਾਰਟੀਕੂਲਰ ਸਪੈਸੀਫਿਕ ਨਹੀਂ ਦੱਸਦੇ, ਜਨਰਲਾਈਜ਼ ਕਰ ਦਿੰਦੇ ਹੋ, ਉਹ ਕੋਈ ਆਪਾ ਪੜਚੋਲ ਨਹੀਂ, ਉਹ ਕੋਈ ਕਨਫੈਸ਼ਨ ਵੀ ਨਹੀਂ। ਸਿੱਧੀ ਗੱਲ ਲਿਆਉਣੀ ਚਾਹੀਦੀ ਸੀ ਵੀ ਅਸੀਂ ਦੌਲਤ ਤੇ ਸੱਤਾ ਦੀ ਹਵਸ ਦੇ ਵਿੱਚ ਇੰਨੇ ਅੰਨ੍ਹੇ ਹੋ ਗਏ, ਜਿਹੜਾ ਆਉਣ ਵਾਲੀਆਂ ਨਸਲਾਂ ਵਾਸਤੇ ਵੀ ਕੋਈ ਐਜੂਕੇਟਿਵ ਤਾਂ ਹੁੰਦਾ ਨਾ, ਸਿੱਖ ਸਿਧਾਂਤਾਂ ਦੀ ਰੌਸ਼ਨੀ 'ਚ ਵੀ ਐਸਟੈਬਲਿਸ਼ ਹੁੰਦਾ ਵੀ ਅਸੀਂ ਗੁਰੂ ਤੋਂ ਇੰਨਾ ਬੇਮੁਖ ਹੋ ਗਏ, ਅਸੀਂ ਉਸ ਮਾਰਗ ਤੋਂ ਇੰਨਾ ਭਟਕ ਗਏ, ਸਾਨੂੰ ਦੌਲਤ ਨੇ ਤੇ ਸੱਤਾ ਦੀ ਹਵਸ ਨੇ, ਕਾਮਨਾ ਨੇ ਇੰਨਾ ਅੰਨ੍ਹੇ ਅੰਨ੍ਹੇ ਕਰਤਾ ਕਿ ਜਦੋਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਸਾਡੀ ਸਰਕਾਰ ਸੀ, ਜੇ ਅਸੀਂ ਚਾਹੁੰਦੇ ਤਾਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ, ਜੋ ਦੋਸ਼ੀ ਫੜੇ ਜਾ ਸਕਦੇ ਸੀ ਤੇ ਸਜ਼ਾਵਾਂ ਤੱਕ ਗੱਲ ਪਹੁੰਚ ਸਕਦੀ ਸੀ। ਪਰ ਅਸੀਂ ਆਪਦੇ ਨਿੱਜੀ ਹਿੱਤਾਂ ਨੂੰ ਪਹਿਲ ਦਿੱਤੀ, ਜਿਹਦੇ ਨਾਲ ਪੰਥ ਦੇ ਖਿਲਾਫ ਵੱਡੇ ਗੁਨਾਹ ਹੋਏ। ਐਂ ਗੱਲ ਹੁੰਦੀ, ਇਹ ਹੈ ਗਲਤੀ ਮੰਨਣਾ। ਇਹ ਕੀ ਵੀ ਸਾਥੋਂ ਕੁਛ ਹੋ ਗਿਆ ਗੋਲ ਮੋਲ ਜਾ, ਇਹ ਕੋਈ ਗਲਤੀ ਨਹੀਂ, ਇਹ ਬੇਈਮਾਨੀ ਹੈ, ਇਹ ਕੋਈ ਇਮਾਨਦਾਰੀ ਨਹੀਂ, ਇਹ ਸੱਚਾਈ ਨਹੀਂ। ਸੋ ਜਿਹਦਾ ਮਤਲਬ ਹੈ ਅਜੇ ਉਹ ਨਹੀਂ ਅੰਦਰ ਜਾਗਿਆ ਕੋਈ ਅਹਿਸਾਸ ਵੱਡੀ ਸੱਟ ਤੋਂ ਬਾਅਦ ਵੀ ਬੰਦੇ ਨੂੰ ਕੋਈ ਇਸ ਤਰ੍ਹਾਂ ਦੀ ਅੰਦਰ ਅਹਿਸਾਸ ਜਾਗ ਪਏ ਵੀ ਮੈਥੋਂ ਕੀ ਭੁੱਲਾਂ ਹੋ ਗਈਆਂ। ਤੇ ਇੱਕ ਆਸ ਉਹਨਾਂ ਨੂੰ ਫੇਰ ਖੜ੍ਹੀ ਹੈ, ਜਿਹੜੀ ਉਹ ਪੋਲੀਟਿਕਸ ਆਫ ਡਿਫਾਲਟ ਆਪਾਂ ਬਹੁਤ ਵਾਰ ਗੱਲ ਕੀਤੀ ਹੈ ਕਿ ਕੋਈ ਨਹੀਂ, ਹੁਣ ਭਗਵੰਤ ਮਾਨ ਤੋਂ ਵੀ ਲੋਕ ਬਦਜ਼ਨ ਹੋ ਜਾਣਗੇ ਤੇ ਫਿਰ ਸਾਡੇ ਵੱਲ ਹੀ ਆਉਣਗੇ। ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇਹ ਅਜੇ ਵੀ ਬਹੁਤ ਵੱਡੇ ਭਰਮ 'ਚ ਰਹਿ ਰਹੇ ਨੇ ਅਕਾਲੀ। ਇਹ ਗੱਲਾਂ ਹੁਣ ਪੁਰਾਣੀਆਂ ਹੋ ਗਈਆਂ ਤੁਹਾਡੇ ਗੁਨਾਹਾਂ ਦੀ ਤੁਲਨਾ 'ਚ। ਤੁਹਾਡੇ ਵਾਲੇ ਜ਼ਖਮ ਅਜੇ ਤਾਜ਼ਾ ਨੇ, ਉਹ ਵੱਧ ਅਜੇ ਟੀਸ ਉਹਨਾਂ ਦੀ ਲੋਕਾਂ ਨੂੰ ਹੈ। ਸੋ ਇਸ ਕਰਕੇ ਮਤਲਬ ਉਹ ਜਿਹੜਾ ਤੁਸੀਂ ਕਿਹਾ ਵੀ ਕੀ ਉਹਨਾਂ ਨੇ ਕੋਈ ਸਬਕ ਸਿੱਖਿਆ, ਉਹ ਨਹੀਂ ਸਿੱਖਿਆ। ਤਾਂ ਮੇਰਾ ਖਿਆਲ ਹੈ ਕਿ ਨਹੀਂ, ਇਹ ਉਹਦੇ 'ਚ ਉਹ ਇਸ ਤਰ੍ਹਾਂ ਦੀ ਗੱਲ ਜਾਗੀ ਨਹੀਂ, ਜਾਂ ਉਹ ਕਣ ਹੈ ਹੀ ਨਹੀਂ ਕਿਤੇ ਉਹਦੇ 'ਚ, ਉਹ ਤੱਤ ਹੈ ਹੀ ਨਹੀਂ। ਜੇ ਥੋੜ੍ਹਾ ਬਹੁਤਾ ਵੀ ਕੋਈ ਸਿੱਖੀ ਵਾਲੀ ਗੱਲ ਹੁੰਦੀ, ਪਰ ਸਿੱਖੀ ਦਾ ਅੰਸ਼ ਕਿਤੇ ਅੰਦਰ ਪਿਆ ਹੁੰਦਾ, ਤਾਂ ਇੰਨਾ ਔਖਾ ਨਹੀਂ ਸੀ। ਜਦੋਂ ਹੁਣ ਮੰਨਣ ਹੀ ਲੱਗਿਆ ਸੀ ਤਾਂ ਬਿਲਕੁਲ ਟੋਟਲ ਇਮਾਨਦਾਰੀ ਨਾਲ ਇਹ ਗੱਲ ਕਹਿ ਦਿੰਦਾ। ਉਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਬੜੀ ਸਿੱਖਿਆ ਭਰਪੂਰ ਹੋਣੀ ਸੀ ਗੱਲ, ਵੀ ਜਦੋਂ ਬੰਦਾ ਸੱਤਾ ਤੇ ਦੌਲਤ ਦੇ ਲਾਲਚ ਵਿੱਚ ਅੰਨ੍ਹਾ ਹੁੰਦਾ, ਉਹ ਕਿੱਡੇ ਕਿੱਡੇ ਗੁਨਾਹ ਕਰਦਾ। ਸਾਰਾ ਇਤਿਹਾਸ ਇਹਦੇ 'ਚ ਹੀ ਭਰਿਆ ਪਿਆ ਨਾ, ਆਪਦੇ ਬਾਪ ਨੂੰ ਵੀ ਕਤਲ ਕਰ ਸਕਦਾ ਹੁੰਦਾ ਬੰਦਾ। ਸੋ ਇਹ ਪਿਓ ਪੁੱਤ ਨੇ ਰਲ ਕੇ, ਫਿਰ ਪਿਓ ਪੁੱਤ ਨੇ ਇਕੱਲੇ ਨੇ ਨਹੀਂ, ਕੁਛ ਨਹੀਂ ਸੀ ਕਰ ਸਕਦਾ ਬਾਦਲ ਇਕੱਲਾ।